ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਤਰੀਕ ਹੈਗੀ ਹੈ ਜੀ 15 ਅਗਸਤ 2025, ਸਮਾਂ ਕੁਝ 11:30 ਵਜੇ ਦਾ ਜੀ। ਤੇ ਵੀਰ ਕੋਲ 9 ਪਸ਼ੂ ਵਿਕਾਊ ਆ ਜੀ, 3 ਵੱਡੇ ਤੇ 6 ਕੱਟੀਆਂ ਜੀ, 2 ਵਹਿੜਾਂ, ਇੱਕ ਮੱਝ ਨੀਲੀ ਰਾਵੀ ਦੀ। ਤੇ ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਕਿੰਨੇ ਪਸ਼ੂ ਵਿਕਾਊ ਆ ਜੀ ਅੱਜ?
ਵੀਰ ਜੀ ਅੱਜ ਪਹੂ ਮੰਨ ਲਓ ਹੈਗੇ ਆ 11-12 ਪਹੂ ਆ ਵੀਰ ਜੀ ਅੱਜ।
ਠੀਕ ਹੈ ਜੀ, 11-12 ਪਸ਼ੂ ਆ ਜੀ।
ਹਾਂਜੀ।
ਠੀਕ ਹੈ ਜੀ, ਤੇ ਕਰੀਏ ਡਿਟੇਲ ਸਾਂਝੀ ਵੀਰ ਜੀ ਫਿਰ ਸ਼ੁਰੂ?
ਹਾਂਜੀ ਵੀਰ ਜੀ।
ਦਿਓ ਜੀ ਨੀਲੀ ਰਾਵੀ ਦੀ ਮੱਝ ਦੀ ਡਿਟੇਲ ਦਿਓ।
ਇਹ ਵੀਰ ਜੀ ਪਿਓਰ ਨੀਲੀ ਰਾਵੀ ਆ, ਟੇਢੇ ਕੱਟ ਚ ਆ, ਸਿੰਗ ਵੀ ਚਿੱਟੇ ਆ।
ਹਾਂਜੀ, ਟੇਡੇ ਕੱਟ। ਹਾਂਜੀ,
ਹਾਂਜੀ, ਇਹ ਵੀਰ ਜੀ ਪਰਸੋਂ ਸ਼ਾਮਾਂ ਦੀ ਸੂਈ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਵੇਖੋ, ਆਹ ਵੇਖੋ, ਵਿਖਾਓ ਇਧਰੋਂ ਮੂੰਹ ਵੇਖੋ, ਦੂਜਾ ਸੂਆ ਵਾ ਵੀਰ ਜੀ, ਝੋਟੀ ਪਿਓਰ ਝੋਟੀ ਦੂਜਾ ਸੂਆ ਵਾ।
ਲਓ ਜੀ, ਦੂਜਾ ਸੂਆ।
ਜਿੱਦਾਂ ਮਰਜ਼ੀ ਕੋਈ ਵੀਰ ਭਰਾ ਕੋਈ ਤਸੱਲੀ ਕਰੇ ਆਪਦੀ ਚੋ ਕੇ ਕਰਕੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਕੱਦ ਚ ਵੀ ਵੀਰ ਜੀ ਵੱਡੀ ਆ, ਕੋਈ ਛੋਟੀ ਨਹੀਂ ਗੀ। ਮੰਨ ਲਓ ਵੀ ਉਹ ਹੁੰਦਾ, ਮੰਨ ਲਓ ਵੀ ਛੋਟਾ ਡੰਗਰ ਪਿਓਰ, ਮੰਨ ਲਓ ਹਵਾਨੇ ਤੇ ਡੱਬ ਚੌਂ ਪੈਰਾਂ ਤੇ ਪੂਛ ਵੇਖ ਲਓ ਉੱਤੋਂ ਤੱਕ ਵਾਈਟ ਹੈਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਆਹ ਵੇਖੋ ਬਿੱਲੀ ਮੜਕਣੀ ਅੱਖ ਹੈ ਬਿਲਕੁਲ ਚਿੱਟੀਆਂ।
ਤੇ ਮਗਰ ਕੀ ਆਇਆ ਜੀ?
ਕੱਟਾ ਵੀਰ ਜੀ, ਕੱਟਾ ਬਹੁਤ ਵਧੀਆ ਬੱਚਾ ਵੀ, ਆਪਾਂ ਇਹ ਗੱਲ ਹੈ ਵੀ ਆ ਵੇਖੋ ਬੱਚਾ ਵਾ, ਮੰਨ ਲਓ ਆ ਵੇਖੋ।
ਹਾਂਜੀ, ਲਓ ਜੀ, ਬਹੁਤ ਸੋਹਣਾ ਕੱਟਾ ਜੀ, ਟੇਡੇ ਕੱਟ ਜੇ।
ਹਾਂਜੀ ਹਾਂ, ਟੇਢੇ ਕੱਟ ਚ ਵੀਰ ਜੀ, ਖੱਬੇ ਬੰਨੇ ਕੱਟ।
ਹਾਂਜੀ,
ਹਾਂਜੀ, ਆਹ ਵੇਖੋ, ਹਾਂ ਦੋਵਾਂ ਦੇ ਮੰਨ ਲਓ ਮੈਂ ਦੇ ਵੀ ਖੱਬੇ ਬੰਨੇ ਆ ਤੇ ਦੂਜੇ ਦੇ ਵੀ ਹੈ।
ਬਿਲਕੁਲ ਬਿਲਕੁਲ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਸੋਹਣੇ ਦੋਵੇਂ ਮਾਂ ਪੋਤੀ।
ਹਾਂ, ਤੇ ਬੱਚੇ ਦੇ ਵੀ ਬੜੀ ਮਾਰਕਿੰਗ ਆ ਵੀਰ ਜੀ ਪੂਰੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਉਹ ਤੇ ਪਤਾ ਲੱਗਣ ਹੀ ਦਿਆ ਜੀ।
ਹਾਂ ਆਹ ਵੇਖੋ, ਹਾਂ ਆਹ ਵੇਖੋ ਚੌਂ ਪੈਰਾਂ ਤੇ ਫਿਰ ਮਾਰਕਿੰਗ ਹੈਗੀ ਵੀਰ ਜੀ ਬੱਚੇ ਦੇ ਵੀ, ਕੱਟੇ ਦੇ ਵੀ ਚੌਂ ਪੈਰਾਂ ਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ।
ਆ ਵੇਖੋ ਸਾਰੇ ਨਿਸ਼ਾਨ ਹੈਗੇ ਚੌਂ ਪੈਰਾਂ ਤੇ। ਹਾਂਜੀ ਹਾਂਜੀ।
ਠੀਕ ਹੈ ਜੀ,
ਹਾਂ, ਬਹੁਤ ਪਿਆਰਾ ਬੱਚਾ ਵੀ ਬਹੁਤ ਪਿਆਰਾ ਤੇ ਮੈਂ ਝੋਟੀ ਵੀ ਬੜੀ ਪਿਆਰੀ ਵੀਰ ਜੀ। ਦੋਵੇਂ ਪੁੱਤ ਖੋਲ ਲਾ, ਹਾਂ ਦੋਵੇਂ ਖੋਲ।
ਬਹੁਤ ਬਹੁਤ ਬਹੁਤ। ਕਰਾਓ ਜੀ ਖੋਲ ਕੇ ਵੀਰ ਜੀ, ਇਹਨੂੰ ਗਾਂਹ ਲੈ ਕੇ ਜਾਓ।
ਹਾਂ ਆ ਜਾ ਪੁੱਤ।
ਲਓ ਜੀ,
ਚਵਾਈ ਵੀਰ ਬੜੀ ਵਧੀਆ ਵਾ, ਬਹੁਤ ਜ਼ਿਆਦੀ ਵਧੀਆ।
ਥਣ ਥੁਣ ਥਣ ਥੁਣ।
ਖਾਲੀ ਖਾਲੀ ਖੁੱਲੀ ਕਰਤੀ ਆ ਝੋਟੀ, ਚੋਈ ਆ ਵੀਰ ਜੀ ਸਵੇਰੇ।
ਅੱਛਾ ਜੀ,
ਹਾਂ ਚੋਈ ਚਵਾਈ ਆ। ਚਲੋ ਹੁਣ ਇਹ ਵੀ ਆਪਣਾ ਕੋਈ ਹੈ ਹੀ ਨਹੀਂ ਸੀ ਮੰਨ ਲਓ। ਇੱਧਰ ਲਿਆ ਪੁੱਤ, ਇੱਧਰ ਲਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਜਾਣ ਦਿਓ ਇੱਕ ਵਾਰੀ ਲਾਗੇ, ਮਰਾਓ ਗੇੜਾ।
ਤੇ ਵੀਡੀਓ ਬਣਾਉਣ ਦਾ ਵੀਰ ਜੀ ਹੈ ਹੀ ਨਹੀਂ ਕੋਈ ਆਪਣਾ ਪ੍ਰੋਗਰਾਮ, ਉਹਦੇ ਮੁੜ ਕੇ ਤੁਸੀਂ ਆਖਿਆ ਵੀ ਅਸੀਂ ਆ ਗਏ ਆ।
ਹਾਂਜੀ ਹਾਂਜੀ,
ਤੇ ਮੰਨ ਲਓ ਇਹ ਗੱਲ ਹੈਗੀ ਆ, ਤੇ ਮੈਂ ਕਿਹਾ ਚਲੋ ਆ ਜਾਓ ਕੋਈ ਨਹੀਂ।
ਮਾਂ ਪੁੱਤ ਹੀ ਬੜੇ ਸੋਹਣੇ ਆ, ਹਨਾ ਜੀ।
ਹਾਂ ਹਾਂ, ਬਹੁਤ ਜੀ ਸਾਰੇ ਚੌਂ ਮੰਨਾ ਚੌਂ ਪੈਰਾਂ ਤੇ, ਇਹਦੇ ਤੇ ਥੋੜੇ ਜਿਹੇ ਇਹਦੇ ਖੁਰਤੇ ਜੇ। ਆਹ ਵੇਖੋ, ਆਪਾਂ ਧੋਤਾ ਨਹੀਂ ਆ ਖੁਰਤੇ।
ਹਾਂਜੀ,
ਆਹ ਵੇਖੋ ਚੌਂ ਪੈਰਾਂ ਤੇ ਮਾਰਕਿੰਗ ਵਧੀਆ ਜੀ। ਆਹ ਵੇਖੋ ਬੱਚੇ ਦੇ ਵੀ।
ਬਿਲਕੁਲ ਬਿਲਕੁਲ।
ਹਾਂ ਹਾਂ, ਫਿਰ ਅੱਖ ਉੱਖ ਵੇਖੋ ਕਿੱਡੀ ਵਧੀਆ ਬੱਚੇ ਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਘੈਂਟ ਰਿਜ਼ਲਟ ਪੂਰਾ, ਹਨਾ ਜੀ।
ਹਾਂਜੀ ਹਾਂਜੀ, ਪੂਰਾ ਪੂਰਾ ਵੀਰ ਜੀ। ਗਾਂਹ ਵੀ ਕਹੇ ਨੇ ਬਰੀਡਰ ਤੇ ਬਰੀਡ ਵਾਲੀ ਗੱਲ ਕਰੀਏ ਤੇ ਵੀਰ ਜੀ ਫੁੱਲ ਬਰੀਡ ਆ। ਆ ਵੇਖੋ ਗਾੜੀ ਬੱਚੇ ਦੀ ਵੀ, ਤੇ ਮੰਨ ਲਓ ਇਹ ਗੱਲ ਹੈਗੀ ਮੈਂ ਦੀ ਵੀ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕਹੇ ਵੀਰ ਭਰਾ ਬਰੀਡਰ ਕੋ ਕਹੇ ਕੋ ਚਲ ਗਈ ਤੇ ਇਹਦੇ ਨੂੰ ਵੱਧ ਰਿਜ਼ਲਟ ਲੈ ਸਕਦਾ ਵਾ।
ਪੂਰੀ ਪੂਰੀ ਸ਼ਾਹ ਜੀ, ਪੂਰੀ। ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਧਿਆਨ ਨਾਲ ਜੀ, ਧਿਆਨ ਨਾਲ ਜੀ।
ਕੀ ਕਰਦਾ ਵਾ। ਹਾਂ,
ਤੇ ਕਿੰਨਵਾਂ ਸੂਆ ਐਤਕੀ ਸੂਈ?
ਦੂਜਾ ਸੂਆ ਵੀਰ ਜੀ, ਦੂਜਾ ਸੂਆ।
ਠੀਕ ਹੈ ਜੀ।
ਡੱਕਲਾ ਪੁੱਤ ਫੋਕ ਕਰ ਲੈਂਦੇ।
ਤੇ ਕਿੰਨਾ ਦੁੱਧ ਦੱਧ?
ਡੱਕਲਾ ਦੁੱਧ ਵੀਰ ਜੀ ਹੁਣ ਅਜੇ ਤੇ ਬੌਲਾ ਹੀ ਆ 8 ਕਿਲੋ ਅਜੇ।
ਬੋਲਾ। ਹਾਂਜੀ ਹਾਂਜੀ, ਬੋਲਾ।
ਹਾਂਜੀ, ਤੇ ਬਾਕੀ ਇਹ ਆ ਵੀ 12 12.5 ਕਿਲੋ ਇਹਨੇ ਪਹਿਲੇ ਸੂਏ ਝੋਟੀ ਨੇ ਦੁੱਧ ਚਵਾਇਆ ਵਾ।
ਅੱਛਾ ਜੀ, ਠੀਕ
ਹਾਂਜੀ ਹਾਂਜੀ, ਹੁਣ ਚਲੋ ਇਹ ਗੱਲ ਹੈਗੀ ਗਾਂਹ 14 14 ਦੇ ਚੱਲਣ ਦੀ ਵੈਸੇ ਆਸ ਪੂਰੀ ਆ।
ਠੀਕ ਹੈ ਜੀ।
ਹਾਂਜੀ, ਝੋਟੀ ਕੱਦ ਬੁੱਤ ਵਾਲੀ ਆ, ਬਾਕੀ ਇਹ ਆ ਵੀ ਹਾਂਜੀ ਹਾਂਜੀ, ਤੇ ਬਾਕੀ ਇਹ ਹਾਂ ਕੋਈ ਸ਼ੱਕ ਨਹੀਂ ਵੀਰ ਜੀ, ਸਾਰੇ ਬੰਨੇ ਹੋਏ ਸਿੰਗ ਵੱਲੋਂ, ਮਾਰਕਿੰਗ ਵੱਲੋਂ, ਬਹਾਨੇ ਤੇ ਜਿਹੜੀ ਮਰਜ਼ੀ ਪੂਛ ਵੇਖੋ।
ਪੂਰੀ ਪੂਰੀ ਪੂਰੀ। ਹਾਂਜੀ, ਕੋਈ ਸ਼ੱਕ ਨਹੀਂ ਹੈ ਨਾ ਜੀ, ਪੂਰਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਆ ਵੇਖੋ ਵਿਖਾਓ ਨਾੜੂ ਬੱਚੇ ਦਾ, ਵੇਖੋ ਗਿੱਲਾ ਨਾੜੂ ਵੀਰ ਜੀ ਨਾਲ ਜੀ ਆ ਵੇਖੋ।
ਬਾਕੀ ਰਿਜ਼ਲਟ ਵੀ ਪੂਰਾ ਘੈਂਟ ਆ। ਲਓ ਜੀ, ਠੀਕ ਹੈ ਜੀ।
ਹਾਂ ਵੇਖੋ, ਪਰਸੋਂ ਸੂਈ ਵੀਰ ਜੀ ਸ਼ਾਮੀ।
ਪਰਸੋਂ ਸ਼ਾਮੀ ਸੂਈ ਹੈ।
ਹਾਂਜੀ ਹਾਂਜੀ, ਪਰਸੋਂ ਸ਼ਾਮੀ ਸੂਈ।
ਠੀਕ ਹੈ ਜੀ, ਠੀਕ ਠੀਕ ਵੀਰ ਜੀ,
ਹਾਂਜੀ ਹਾਂ ਹਾਂ, ਅਜੇ ਮੋੜਾ ਮੋੜਾ ਬੋਲਾ ਬੰਦਾ ਵੀਰ ਜੀ ਅਜੇ ਤੇ ਕਰਮਾਂ ਵਾਲੀ ਦਾ।
ਠੀਕ ਠੀਕ ਹੈ।
ਹਾਂ ਹਾਂ, ਤੇ ਓਕੇ ਵੀਰ ਜੀ, ਚਵਾਈ ਇੱਕ ਨੰਬਰ, ਕੋਈ ਭੂਰ ਛੱਟਾ ਬਣਾਊਗਾ, ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਭਰਾ ਤਸੱਲੀ ਕਰੇ ਆਪਣੀ, ਜਿੱਦਾਂ ਮਰਜ਼ੀ ਚੋ ਕੇ ਚਾਰ ਡੰਗ ਆਪਣੀ ਭਾਵੇਂ ਤਸੱਲੀ ਕਰੇ।
ਅੱਛਾ ਜੀ, ਠੀਕ ਹੈ। ਤੇ ਥਾਂ ਥੁਣ ਸਾਰੇ ਓਕੇ ਹਨਾ ਜੀ, ਪੂਰੀ ਤਸੱਲੀ ਕਰ ਹਨਾ ਜੀ। ਠੀਕ ਹੈ ਜੀ, ਠੀਕ ਸ਼ਾਹ ਜੀ, ਠੀਕ।
ਕਰਤੀ ਖਾਲੀ ਅੱਜ ਕਰਤੀ ਆ ਵੀਰ ਜੀ।
ਹਾਂਜੀ। ਅੱਛਾ ਜੀ,
ਹਾਂ, ਤੀਜੇ ਡੰਗ ਖਾਲੀ ਕਰ ਦਿੰਦੇ ਹੁੰਦੇ ਅਸੀਂ, ਜਿਹੜਾ ਮੰਨ ਲਓ ਇਹ ਗੱਲ ਹੈਗੀ ਡੰਗਰ ਮੁੜ ਕੇ ਦੁੱਧ ਤੇ ਆਉਣ ਵਾਲਾ ਬਣਦਾ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਇਹਨਾਂ ਕੀ ਆਂਦਾ ਵੀਰ ਜੀ, ਝੋਟੀ ਕੱਦ ਕਾਠਾ ਵੇਖੋ ਝੋਟੀ ਨੇ ਕਿੱਡਾ ਕਮਾਈ ਆ ਵੀ ਜਾਤ ਬਰੀਡ ਕਿੱਡੀ, ਸਿੰਗ ਵੀ ਵੇਖੋ ਆ ਵਿਖਾਓ ਲਾਗੋਂ, ਸਿੰਘ ਵੀ ਮੰਨ ਲਓ ਕਿੱਥੋਂ ਤੱਕ ਕੱਲਾ ਕੱਲਾ ਸਿੰਗ ਵਿਖਾਓ, ਚਿੱਟੇ ਸਿੰਗਾਂ 'ਚ ਵੀ ਐ ਫੁੱਲ ਮਾਰਕਿੰਗ ਚਿੱਟੇ ਸਿੰਘ।
ਬਿਲਕੁਲ ਬਿਲਕੁਲ ਬਿਲਕੁਲ, ਪੂਰੀ ਪੂਰੀ। ਹਾਂਜੀ ਹਾਂਜੀ, ਲਓ ਜੀ,
ਹਾਂਜੀ ਹਾਂ ਹਾਂਜੀ, ਪੂਰੀ ਪੂਰੀ ਕੁਆਲਿਟੀ, ਮੈਂ ਕੁਆਲਿਟੀ ਵੱਲੋਂ ਵੀਰ ਜੀ ਜੇ ਬਰੀਡ ਵੱਲੋਂ ਗੱਲ ਕਰਨੀ ਹੈ ਤੇ ਬਰੀਡ ਜਿਹੜੀ ਆ ਨਾ, ਬਰੀਡ ਤੁਹਾਨੂੰ ਦੱਸਾਂ ਵੀ 100 ਚੋਂ 100% ਹੀ ਆ ਝੋਟੀ ਦੀ।
ਮਾਰਕਿੰਗ ਮਾਰਕਿੰਗ, ਬਿਲਕੁਲ ਜੀ, ਪੂਰੀ ਪੂਰੀ ਕੁਆਲਿਟੀ ਦੇ ਵਿੱਚ ਹੈ ਜੀ। ਕੋਈ 100% ਹੀ ਹੈ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਧੁੰਨ ਤੇ ਵੇਖੋ ਸਾਰੇ ਮੰਨ ਲਓ ਕਹੇ ਬਰੀਡਰ ਕੋ ਵੀਰ ਜੀ ਚਲ ਗਈ ਝੋਟੀ ਏਡੀ, ਚਲੋ ਆਮ ਬੰਦਿਆਂ ਕੋ ਆਮ ਘਰੋਂ ਚੋਂ ਨਿਕਲੀ ਠੀਕ ਨਹੀਂ, ਨਾਲੇ ਇੱਕ ਅਜੇ ਸੂਸ ਵਾਜ ਪਹੂ ਜਦੋਂ ਆਇਆ ਹੋਵੇ ਨਾ ਉਦੋਂ ਤੁਹਾਨੂੰ ਪਤਾ ਥੋੜਾ ਜਿਹਾ ਦੱਖ ਘੱਟ ਦਿੰਦਾ।
ਹਾਂਜੀ ਹਾਂਜੀ ਹਾਂਜੀ, ਹੋਏ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ,
ਹਾਂਜੀ, ਇਹਨੇ ਚੌਥੇ ਚੌਥੇ ਕੁ ਦਿਨ ਨੂੰ ਝੋਟੀ ਨੇ ਵੀਰ ਜੀ ਐ ਪੂਰਾ ਜਗਣਾ।
ਪੂਰਾ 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 ਸ਼ਾਹ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਰੇਟ ਦੀ ਵੀ ਗੱਲਬਾਤ ਕਰ ਲਈਏ ਜੀ ਆਪਾਂ।
ਰੇਟ ਵੀਰ ਜੀ ਮੁੱਲ ਭਾਵੇਂ ਦਾ ਆਪਾਂ ਕਰ ਲਈਏ ਇੱਕ 20 25, 15 ਦੀ ਦੇ ਦਈਏ।
ਹਾਂਜੀ ਹਾਂਜੀ, ਇੱਕੋ ਰੇਟ ਦੱਸ ਦਿਓ ਜਾਇਜ਼।
ਇੱਕੋ ਰੇਟ ਵੀਰ ਜੀ ਜਾਇਜ਼, ਫਿਰ ਇੱਕ 10 ਦੀ ਝੋਟੀ ਦੇ ਦਾਂਗੇ, ਇੱਕ 10 ਦੀ ਝੋਟੀ ਦੇ ਦਾਂਗੇ ਵੀਰ ਜੀ।
1.10 ਦੀ
ਬਾਕੀ ਇਹ ਗੱਲ ਹੈਗੀ ਆ ਵੀ ਚੋਕ ਚਵਾ ਪਸਮਾ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਹੈ।
ਫੁੱਲ ਗਾਰੰਟੀ ਹੈ। ਬਾਕੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ ਹਨਾ।
ਹਾਂਜੀ ਹਾਂਜੀ, ਕਿਉਂ ਤਸੱਲੀ ਕਰ ਲਿਆ ਆਪਦੀ ਆਪਣੀ ਫੁੱਲ ਤਸੱਲੀ ਵੀਰ ਜੀ, ਕੋਈ ਛੱਟਾ ਭੂਰ, ਕੋਈ ਥਣ ਚ ਕੋਈ ਗਿਲਟੀ ਨਾੜ, ਉਹਦੀ ਆਪਣੀ ਗਰੰਟੀ ਆ, ਆਪਣਾ ਪੈਸੇ ਅਗਲੇ ਦੇ ਵਾਪਸ ਹੋਣਗੇ ਤੇ ਆਪਣੀ ਮੈਂ ਆਪਣੇ ਘਰੇ ਆਊਗੀ।
ਹਾਂਜੀ,
ਜੇ ਕਹੇ ਵੀਰ ਭਰਾ ਨੇ ਆਨਲਾਈਨ ਵੀ ਮੰਗਾਉਣੀ ਤੇ ਬੇਰ ਧੜਕੂ ਹੋ ਕੇ ਕੋਈ ਮੇਰਾ ਵੀਰ ਭਰਾ ਮੰਗਾ ਲੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਦਿਓ ਜੀ ਇਹ ਪਸ਼ੂ ਜਾਣਕਾਰੀ ਇਹ ਵੈੜ ਬਾਰੇ।
ਹਾਂਜੀ ਹਾਂਜੀ, ਹਾਂ ਹਾਂ, ਇਹ ਵੀਰ ਜੀ ਦੂਜਾ ਮਾਰਾ ਵੈੜ ਆ, ਕੋਈ ਮੇਰਾ ਵੀਰ ਭਾਵੇਂ ਕੋਈ ਪਹਿਲਣ ਲਾ ਲੇ ਦੂਜੇ ਨੂੰ ਲਾ ਦੇ, ਘਰ ਵਾਲਿਆਂ ਦੇ ਆਖਿਆ ਵੀ ਪਹਿਲੇ ਸੂਏ ਹੀ ਆ, ਸਾਡੀ ਘਰ ਦੀ ਬੱਚੀ ਆ।
ਅੱਛਾ ਜੀ, ਪਹਿਲੇ ਸੂਏ ਦੱਸਿਆ ਨਾ ਜੀ।
ਹਾਂਜੀ ਹਾਂਜੀ, ਉਹ ਹਾਂ, ਤੇ ਉਹ ਬੰਦੇ ਦੀ ਵਿਚਾਰੇ ਥੋੜੀ ਮੌਤ ਜੀ ਹੋ ਗਈ ਕਰਕੇ ਤੇ ਉਹ ਘਰ 'ਚ ਡੰਗਰ ਰਹੇ ਉਹਨਾਂ ਨੇ, ਮੰਨ ਲਾ ਮੁੰਡੇ ਦੋਵੇਂ ਡਰਾਈਵਰ ਸੀ ਤੇ ਗੱਡੀਆਂ ਗੁੱਡੀਆਂ ਦੇ, ਤੇ ਉਹ ਬਹੁਤ ਮੰਨ ਲਾ ਇਹ ਗੱਲ ਹੈਗੀ ਥੋੜੀ ਜੀ ਲਿੱਸੀ ਫਿੱਕੀ ਰਹਿ ਗਈ।
ਹਾਂਜੀ ਹਾਂਜੀ ਹਾਂਜੀ। ਤੇ ਮਗਰ ਕੀ ਆ ਗਿਆ ਜੀ ਇਹਦੇ?
ਹਾਂਜੀ ਹਾਂਜੀ, ਆਹ ਵੱਛੀ ਹੈ ਵੀਰ ਜੀ, ਆ ਵੇਖੋ।
ਮਗਰ ਵੱਛੀ ਆ ਗਈ ਹਨਾ ਜੀ।
ਹਾਂ ਹਾਂਜੀ, ਆਹ ਵੱਛੀ। ਹਾਂਜੀ ਹਾਂ,
ਠੀਕ ਹੈ ਜੀ, ਠੀਕ। ਲਓ ਜੀ, ਜਾਣ ਦਿਓ।
ਤੇ ਦੁੱਧ ਵੀਰ ਜੀ ਇਹਦੇ ਕੋਲ ਹੈਗਾ ਜੀ ਹੁਣ 8 ਤੋਂ ਲੈ ਕੇ 9 ਕਿਲੋ ਦੁੱਧ ਆ।
9 ਕਿਲੋ ਪੱਕਾ ਨਾ ਜੀ?
ਹਾਂ, ਪੱਕਾ ਪੱਕਾ ਵੀਰ ਜੀ, 8, 8.5, 9 ਕਿਲੋ ਦੀ ਫੁੱਲ ਗਰੰਟੀ। ਥਣ ਵੇਖੋ, ਚਵਾਈ ਬੰਬੇ ਪਾਸ। ਹਾਂ, ਓਕੇ ਓਕੇ ਵੀਰ ਜੀ, ਸਾਰੇ ਐ ਧਾਰਾਂ ਮਰਾ ਦਾਂਗੇ, ਕੋਈ ਗੱਲ ਨਹੀਂ ਆਪਾਂ।
ਥਣ ਥੁਣ ਓਕੇ ਵੀਰ ਜੀ ਸਾਰੇ? ਠੀਕ ਹੈ ਜੀ।
ਹਾਂਜੀ
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਆਣ ਕੇ, ਹਨਾ ਜੀ?
ਹਾਂ, ਕੋਈ ਜੇ ਪਹਿਲਾ ਗਿਣ ਲੇ ਵੀਰ ਜੀ, ਕੋਈ ਦੂਜਾ ਗਿਣ ਲੇ, ਕਿਉਂ ਥੋੜੀ ਜਿਹੀ ਉੱਤੋਂ ਤੁਹਾਨੂੰ ਪਤਾ ਫਿੱਕੀ।
ਹਾਂਜੀ,
ਬਾਕੀ ਇਹ ਗੱਲ ਹੈਗੀ ਵੀ ਹੈ ਵੇਖੋ, ਹੈ ਵੈੜ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਸੋਹਣੀ ਸੁਨੱਖੀ ਵੇਖੋ, ਮਗਰ ਵੀ ਵੱਛੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਪੂਰੀ ਪੂਰੀ ਸੋਹਣੀ ਸੁਨੱਖੀ ਤੇ ਪੂਰੀ
ਜੇ ਮੰਨ ਲਓ ਕੋਈ ਇਹ ਗੱਲ ਕੋਈ ਵੀਰ ਭਰਾ ਆਪਦੀ ਕੋਈ ਸਾਂਭ ਕਰ ਲੂਗਾ ਤੇ ਵੀਰ ਜੀ ਦੁੱਧ ਇਹਨੇ ਤੁਹਾਨੂੰ ਪਤਾ 12 14 ਕਿਲੋ ਕਰ ਆਉਣਾ, 12 ਤੇ ਕਰੂਗੀ ਵੀਰ ਜੀ ਨਾਰਮਲੀ।
ਸਾਂਭ ਕਰੇ। ਹਾਂਜੀ, 12 14 ਕਰ ਜਾਣਾ।
ਬਾਕੀ ਸੀਲੀਆਂ ਸੂਲੀਆਂ ਬੜੀਆਂ, ਥਣ ਵੇਖੋ ਕਿੰਨੀਆਂ ਵਿੱਲੀਆਂ ਵੱਖਰੀਆਂ ਪਿਆ ਵੇਖੋ, ਆ ਵੇਖੋ, ਹਾਂ ਆ ਵੇਖੋ।
ਲਓ ਜੀ, ਕਰੋ ਜੀ ਚੈੱਕ।
ਹਾਂ
ਠੀਕ ਹੈ ਸ਼ਾਹ ਜੀ।
ਹਾਂ
ਤੇ ਸ਼ਾਹ ਜੀ, ਰੇਟ ਰੂਟ ਇਹਦਾ?
ਵੀਰ ਜੀ, ਮੁੱਲ ਤੇ ਭਾਵੇਂ ਦਾ 35 ਕਰ ਲਈਏ, ਭਾਵੇਂ 36 ਕਰ ਲਈਏ, 32,000 ਦੀ ਦੇ ਦਈਏ।
ਹਾਂਜੀ ਹਾਂਜੀ। ਯੈਸ ਨੋ, ਆਪਾਂ ਇੱਕੋ ਰੇਟ ਦੱਸਣਾ ਜੀ।
32,000 ਵੈਸੇ ਜੈਸ ਨਾ ਉਹਦੇ ਵੀਰ ਜੀ 32,000 ਰੁਪਈਆ ਹੀ ਆ। ਚਲੋ ਤੁਸੀਂ ਇਹ ਗੱਲ ਕਹੀ ਤੇ ਵੀਰ ਜੀ ਹਾਂ ਨਾ ਜਿਹੜੀ ਪੂਰੇ 30 ਦੀ ਵੈੜ ਦੇ ਦਾਂਗੇ।
ਹਾਂਜੀ,
ਆਹ ਵੱਛੀ ਦੇ ਮਗਰ ਵੇਖੋ, ਅੱਜ 15 17 ਦਿਨ ਹੋ ਗਏ ਜੇ ਸੂਈ ਨੂੰ।
ਠੀਕ ਹੈ ਜੀ। ਨਾਲ ਵੱਛੀ ਹੈ ਜੀ। 15 17 ਦਿਨ ਹੋ ਗਏ ਸੂਈ।
ਹਾਂਜੀ ਹਾਂਜੀ, ਵੱਛੀ ਵੀ ਵੇਖੋ ਪੂਰੀ ਐ ਵਧੀਆ ਜੇ, ਜੇ ਕੋਈ ਸਾਂਭ ਕਰ ਲੂ ਤੇ ਕਰਮਾਂ ਵਾਲੀਆਂ ਦੋ ਆ ਬੱਚੀਆਂ ਵਾਲੀਆਂ, ਤੁਹਾਨੂੰ ਪਤਾ ਵੀ ਭਰਾ ਹਰ ਕੋਈ ਆਂਦਾ ਵੀ ਮਗਰ ਵੱਛੀ ਹੋਵੇ।
ਦੋ ਆ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਤੇ ਹਾਂ,
ਠੀਕ ਹੈ ਜੀ। ਤੇ ਅਗਲੇ ਨਗ ਦੀ ਦਿਓ ਜਾਣਕਾਰੀ ਜੀ।
ਇਹਦੇ ਕੋਲੇ ਵੀਰ ਜੀ ਹੈਗਾ ਜੇ 14 ਕਿਲੋ ਦੁੱਧ ਤਿਆਰ ਬਿਲਕੁਲ ਹੁਣ ਕੰਡੇ ਵਾਲਾ ਹਾਂ, ਭਾਵੇਂ ਦੋ ਡੰਗ ਚੋਲੇ ਕੋਈ।
ਕੰਡੇ ਵਾਲਾ। ਠੀਕ ਹੈ ਜੀ।
ਹਾਂਜੀ ਹਾਂਜੀ ਤੇ ਹਾਂ, 14 ਕਿਲੋ ਦੁੱਧ ਤਿਆਰ ਵੀਰ ਜੀ ਇੱਥੋਂ।
14 ਕਿਲੋ ਦੁੱਧ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਵੀਰ ਜੀ ਅੱਜ ਮੇਰੇ ਹਿਸਾਬ ਨਾਲ 7 ਕੁ ਦਿਨ ਹੋ ਗਏ ਸੂਈ ਨੂੰ, 7-8 ਦਿਨ।
7 ਕੁ ਦਿਨ ਹੋ ਗਏ ਸੂਈ ਨੂੰ।
ਹਾਂ ਹਾਂ,
ਠੀਕ ਹੈ ਜੀ। ਤੇ ਮਗਰ ਕੀ ਆ ਗਿਆ ਜੀ ਇਹਦੇ?
ਵੱਛਾ ਵੀਰ ਜੀ ਇਹਦੇ ਮਗਰ ਵੱਛਾ।
ਇਹਦੇ ਮਗਰ ਵੱਛਾ ਆ ਗਿਆ।
ਹਾਂ, ਦੂਜਾ ਸੂਆ ਏ।
ਠੀਕ ਹੈ ਜੀ। ਦੂਸਰਾ ਸੂਆ ਜੀ ਯਾਰ ਕੀ?
ਹਾਂਜੀ, ਦੂਸਰਾ ਦੂਸਰਾ। ਚਵਾਈ ਚੂਈ ਪੂਰੀ ਵਧੀਆ ਵੀਰ ਜੀ, ਕੋਈ ਓਕੇ ਵੀਰ ਜੀ, ਪੂਰੀ ਸੀਲ, ਭਾਵੇਂ ਵੰਗਾ ਪਾ ਲਓ ਭਾਵੇਂ ਨਾ ਪਾਓ।
ਥਣ ਥੁਣ ਓਕੇ ਹੈ ਜੀ ਪੂਰੀ? ਸੀਲ ਸਲਾਗ ਹੈ ਪੂਰੀ? ਠੀਕ ਹੈ ਜੀ।
ਹਾਂਜੀ, ਆ ਇਦਾਂ ਮੰਨ ਲਓ ਇਹ ਗੱਲ ਹੈਗੀ ਚੋਲ।
ਠੀਕ ਹੈ ਜੀ।
ਹਾਂ,
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ। ਓਕੇ ਹਨਾ ਜੀ, ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਹੈ।
ਕੋਈ ਵੀ ਨਹੀਂ। ਆਹ ਬੱਚਾ ਜੇ ਵਿਖਾ ਦਿਓ, ਆਹ ਬੱਚਾ ਜੇ।
ਲਓ ਜੀ, ਇਹ ਵੱਛਾ ਜੀ ਮਗਰ।
ਹਾਂ ਮਗਰ।
ਠੀਕ ਹੈ ਜੀ।
ਤਸੱਲੀ ਜਿੱਦਾਂ ਮਰਜ਼ੀ ਕਰ ਲੇ ਕੋਈ ਵੀਰ ਆਪ ਚੋ ਕੇ, ਜੇ ਜਿਹੜੀ ਜਿਹੜੀ ਚੀਜ਼ 'ਚ ਵੀਰ ਫਾਲਟ ਹੋਊ ਫਾਲਟ ਦੱਸਾਂਗੇ, ਜੇ ਚ ਨਹੀਂ ਨਹੀਂ।
ਹਨਾ ਜੀ? ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਦਵਾ ਦਾ ਫਾਲਟ ਵਾਲੀ ਚੀਜ਼ ਵੀਰ ਜੀ ਲਈ ਦੀ ਨਹੀਂ।
ਠੀਕ ਹੈ ਜੀ।
ਕਿਉਂ ਐਵੇਂ ਕਹੇ, ਕਿਉਂ ਆਪਣਾ ਮਾਲ ਜਾਂਦਾ ਗਰੰਟੀ ਤੇ, ਤੇ ਮੁੜ ਕੇ ਫਿਰ ਐਵੇਂ ਕਹੇ ਭੈਣ ਭਰਾ ਨਾਲ ਬੁਰੇ ਬਣਨਾ, ਕੀ ਫਾਇਦਾ ਐਵੇਂ 2-4 ਹਜ਼ਾਰ ਦੇ ਲਾਲਚ ਚ ਆਣ ਕੇ ਲਓ ਇੰਨਾ ਹੋਰ ਗਾਂਹ ਹੋ ਜਾਓ ਮਾਸਾ ਚੰਗਾ ਪਹੂ ਲਓ, ਚੰਗੀ ਚੀਜ਼ ਦਵਾਂਗੇ ਅਗਲੇ ਨੂੰ ਕੋਈ ਯਾਦ ਕਰੂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਬਿਲਕੁਲ ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ,
ਤੇ ਦਿਓ ਜੀ ਇਹ ਅੱਗੇ ਇਹਦੀ ਰੇਟ ਰੂਟ ਦੀ ਵੀ ਗੱਲਬਾਤ ਕਰ ਲਈਏ।
ਰੇਟ ਵੀਰ ਜੀ ਭਾਵੇਂ ਮੁੱਲ ਇਹਦਾ 55 ਕਰ ਲਈਏ, ਇਹਦਾ 50 ਚੋਂ ਮਾਣ ਤਾਣ ਕਰ ਦਾਂਗੇ।
ਹਾਂਜੀ, 50 ਦੇ ਵਿੱਚ ਮਾਨ ਤਾਨ ਕਰਨਾ ਜੀ।
ਹਾਂਜੀ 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 ਹਾਂ ਨਾ ਵੀਰ ਜੀ, ਜਿਹੜੀ ਵੈੜ ਇਹ ਹੋਊਗੀ 46,000 ਦੀ।
ਠੀਕ ਹੈ ਜੀ। ਹਾਂ ਨਾ, 46,000 ਦੀ।
46 ਦੀ, ਹਾਂ 46 ਦੀ, ਇਹ ਤੋਂ ਛੋੜ ਛੱਪਾ ਹੋਣਾ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਦੀ ਜਿੱਦਾਂ ਮਰਜ਼ੀ ਕੋਈ ਦੋ ਡੰਗ ਚੋ ਕੇ ਵੀਰ ਭਰਾ ਤਸੱਲੀ ਕਰਕੇ ਫਿਰ ਲੈ ਜੇ ਆਪਦੀ।
ਠੀਕ ਹੈ ਜੀ, ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਜਿੱਦਾਂ ਮਰਜ਼ੀ, ਹਨਾ ਜੀ?
ਹਾਂਜੀ, ਜਿੱਦਾਂ ਮਰਜ਼ੀ। ਹਾਂਜੀ ਹਾਂ, ਜਿੱਦਾਂ ਮਰਜ਼ੀ। ਹਾਂਜੀ ਹਾਂ, 46,000 ਦੀ ਹੋ ਜੂ।
ਠੀਕ ਹੈ ਜੀ। ਹਾਂ ਨਾ 46,000 ਦੀ।
ਹਾਂ ਨਾ।
ਠੀਕ ਹੈ ਜੀ। ਤੇ ਇਹ ਕੱਟੀਆਂ ਦੀ ਦਿਓ ਜਾਣਕਾਰੀ ਜੀ।
ਹਾਂ, ਇਹ ਵੀਰ ਜੀ ਕੱਟੀਆਂ ਦਾ ਆਪਾਂ ਮੰਨ ਲਓ ਇਹ ਗੱਲ ਹੈਗੀ ਆ ਵੀ 6 ਬੱਚੇ ਜੇ, 6 ਕੱਟੀਆਂ ਜੇ, ਕੋਈ ਮੰਨ ਲਓ ਸਾਲ ਤੋਂ ਅੰਦਰ ਵੀ ਆ, ਕੋਈ ਸਾਲ ਤੋਂ ਬਾਹਰ ਆ।
ਅੱਛਾ ਜੀ। ਹਾਂਜੀ।
ਠੀਕ ਆ, ਬਾਕੀ ਕੱਦ ਕਾਠੇ ਵਾਲੀਆਂ ਜੇ, ਜਾਤ ਬਰੀਡ ਵਾਲੀਆਂ ਜੇ, ਇੱਕ ਵਾਰੀ ਚੰਗੀ ਤਰ੍ਹਾਂ ਵਿਖਾ ਪੁੱਤ ਸਾਰੀਆਂ।
ਠੀਕ ਹੈ ਜੀ।
ਆ ਵੇਖੋ, ਆ ਥਣ ਥੁਣ ਐ ਸਾਰੀਆਂ ਦੇ ਐ ਵਧੀਆ ਜੀ।
ਲਓ ਜੀ। ਬਿਲਕੁਲ ਬਿਲਕੁਲ
ਚਾਰ ਚਾਰ, ਕੋਈ ਪਹੇ ਕਹੇ ਦੀ ਵੀ ਫੋੜ ਛਾਂਗ ਨਾ ਹੋਊ, ਕੋਈ ਸਿੰਗ ਸੁੰਗ ਐ ਕੁੰਡੇ ਕਰਨ ਦਈਆਂ ਜੀ। ਆ ਵੇਖੋ। ਹਾਂਜੀ ਹਾਂਜੀ, ਇਹ ਵੀਰ ਜੀ ਇਦਾਂ ਕੋਈ ਸਾਲ ਦੀ ਆ, ਕੋਈ ਸਾਲੋਂ ਅੰਦਰ ਆ।
ਬਿਲਕੁਲ ਬਿਲਕੁਲ। ਕਿੰਨੇ ਕਿੰਨੇ ਟਾਈਮ ਦੀਆਂ? ਹਾਂਜੀ।
ਹਾਂਜੀ ਹਾਂਜੀ, ਆ ਵੇਖੋ।
ਠੀਕ ਹੈ ਜੀ।
ਹਾਂ, ਥੋੜਾ ਚਲੋ ਇੰਨਾ ਵਾ ਵੀ ਥੋੜੀਆਂ ਜਿਹੀਆਂ ਤੁਹਾਨੂੰ ਪਤਾ, ਇੱਕ ਸਾਡੇ ਕੋਲ ਵੀ ਆ 2 ਦਿਨ ਝੜੀ ਲੱਗੀ ਰਹੀ, ਭੁੱਖੀਆਂ ਤਿਹਾਈਆਂ ਆਈਆਂ ਰਹੀਆਂ।
ਹਾਂਜੀ ਹਾਂਜੀ
ਤੇ ਬਾਕੀ ਇਹ ਗੱਲ ਹੈਗੀ ਆ ਵੀ ਕੋਈ ਚਲੋ ਪਹਿਲਾਂ ਵੀ ਕਿਸੇ ਨੇ ਘੱਟ ਸਾਂਭ ਕੀਤੀ ਆ।
ਹਾਂਜੀ ਹਾਂਜੀ।
ਹਾਂ, ਤੇ ਆਹ ਵੇਖੋ, ਆਹ ਵੇਖੋ ਕੱਟੀ ਵੀਰ ਜੀ।
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ।
ਹਾਂ।
ਤੇ ਇਹ ਵੀ ਜੀ ਆਪਾਂ ਰੇਟ ਜੋੜੇ ਜੋੜੇ ਦਾ ਹੀ ਕਰਨਾ ਜੀ?
ਨਹੀਂ ਵੀਰ ਜੀ, ਆਪਾਂ ਮੰਨ ਲਓ ਇਹ ਗੱਲ ਹੈਗੀ ਆ ਵੀ ਇੱਕ ਜੇ ਕਿਸੇ ਨੇ ਕੱਲੀ ਲੈਣੀ, ਉਹ ਕੱਲੀ ਵੀ ਮਿਲ ਜੂਗੀ। ਫਿਰ ਉਸ ਹਿਸਾਬ ਨਾਲ ਮੰਨ ਲਓ ਇਹ ਗੱਲ ਹੈਗੀ ਆ, ਦੋ ਆ ਨੀਲੀ ਰਾਵੀ ਦੀਆਂ ਵਾ।
ਠੀਕ ਹੈ ਜੀ। ਹਾਂਜੀ, ਦੋ ਨੀਲੀ ਰਾਵੀ ਦੀਆਂ।
ਹਾਂਜੀ ਹਾਂਜੀ, ਤੇ ਬਾਕੀ ਇਹ ਗੱਲ ਹੈਗੀ ਜੇ ਕੱਲੀ ਕੱਲੀ ਵੀ ਲੈਣੀ ਹੋਊ ਤੇ ਕੱਲੀ ਕੱਲੀ ਵੀ। ਤੇ ਆਪਾਂ ਹੁਣ ਮੁੱਲ ਜਿਹੜਾ ਵੀਰ ਜੀ, ਆਪਾਂ ਮੁੜ ਕੇ ਵੀਡੀਓ ਲੰਮੀ ਹੋ ਜਾਂਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਬਾਕੀ ਇਹ ਗੱਲ ਹੈਗੀ ਜੇ, ਤੇ ਬਾਕੀ ਇਹ ਗੱਲ ਹੈਗੀ ਆ ਵੀ ਥਣਾ ਥੁਣਾ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਹੋਊ, ਚਾਰ ਚਾਰ ਹੀ ਹੋਊ, ਕਹਿੰਦਾ ਪੰਜ ਨਹੀਂ ਹੋਣਗੇ।
ਠੀਕ ਹੈ ਜੀ।
ਹਾਂ, ਕੋਈ ਸਰੂ ਨਾ ਹੋਊ, ਕੋਈ ਗੱਲ ਨਾ ਹੋਊ ਕਹੇ ਦਾ ਵੀ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਆ ਵਿਖਾ ਦੇ ਪੁੱਤ ਸਾਰਾ, ਉਹ ਪਰਲੀ ਵਿਖਾ ਦੇ।
ਠੀਕ ਸ਼ਾਹ ਜੀ। ਲਓ ਜੀ, ਕਰੋ ਜੀ ਚੈੱਕ। ਮਤਲਬ ਸਾਲ ਤੋਂ ਅੰਦਰ ਅੰਦਰ ਹੀ ਹੈ ਜੀ?
ਸਾਰਾ ਅੰਦਰ ਅੰਦਰ ਵੀਰ ਜੀ, ਅੰਦਰ ਅੰਦਰ ਹੀ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਅੱਛਾ ਜੀ, ਰੇਟ ਦੀ ਵੀ ਗੱਲਬਾਤ ਕਰ ਲਈਏ ਜੀ ਇਹਨਾਂ ਦੀ।
ਇੰਨੀਆਂ ਖੁੱਲੀਆਂ। ਰੇਟ ਵੀਰ ਜੀ ਜੇ ਤੇ ਇਕੱਠੀਆਂ ਲੈਣੀਆਂ ਕਿਸੇ ਨੇ, ਮੁੱਲ ਭਾਵੇਂ ਲੱਖ ਕਰ ਲਈਏ, 10 ਕਰ ਲਈਏ।
ਹਾਂਜੀ।
ਜੇ ਇਦਾਂ ਕਿਸੇ ਨੇ ਦੜਾ ਲੈਣਾ ਤੇ ਵੀਰ ਜੀ 95,000 ਦੀਆਂ ਹਾਂ ਨਾ ਸਾਰੀਆਂ ਹੀ ਦੇ ਦਾਂਗੇ।
6 95,000 ਦੀਆਂ।
95,000 ਦੀਆਂ 6 ਦੀਆਂ 6 ਦੇ ਦਾਂਗੇ। ਝੋਟੀਆਂ ਚੰਗੀਆਂ ਜੇ ਸਾਰੀਆਂ ਹੀ, ਇਹ ਨਹੀਂ ਕੋਈ ਉਹ ਜੀ ਆ।
ਠੀਕ। ਬਿਲਕੁਲ ਬਿਲਕੁਲ। ਹਾਂਜੀ।
ਠੀਕ ਹੈ ਨਾ ਗੱਲ? ਤੇ ਬਾਕੀ ਜੇ ਕਿਸੇ ਨੇ ਕੱਲੀ ਕੱਲੀ ਕੋਈ ਲੈਣੀ, ਫਿਰ ਉਸ ਹਿਸਾਬ ਨਾਲ ਰੇਟ ਉਹਦਾ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ ਹਾਂਜੀ, ਨੰਬਰ ਵੀਰ ਜੀ ਆਪਣਾ ਹੈਗਾ ਜੇ 98724 ਤੇ 39717।
ਠੀਕ ਹੈ ਜੀ।
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਨਾਮ ਝੰਡਾ ਸਿੰਘ, ਵਪਾਰੀ, ਪਿੰਡ ਕੈਰੋਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਲੇ ਵੀਰ ਜੀ ਤੇ ਆਪਣੇ ਹਿਸਾਬ ਨਾਲ ਹਵੇਲੀਆਂ ਲਾਗੇ ਹੀ ਆਜੂ ਜਿਹੜਾ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਓਕੇ ਵੀਰ ਜੀ, ਓਕੇ ਜੀ।
ਓਕੇ ਵੀਰ ਜੀ, ਧੰਨਵਾਦ। ਦੋਸਤੋ, ਇਹੀ ਅੱਜ ਦੇ ਨਗ ਆਪਣੇ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।